ਸੋ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਨੂੰ 88 ਲੱਖ ਦੇ ਚੈੱਕ ਦੇ ਕੇ ਵੱਡੀ ਰਾਹਤ ਦਿੱਤੀ ਗਈ ਹੈ। ਸੋ ਅਗਸਤ ਸਤੰਬਰ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਨੇ ਲਗਭਗ 23 ਜ਼ਿਲ੍ਹਿਆਂ ਵਿੱਚ ਤਬਾਹੀ ਮਚਾਈ ਸੀ, ਜਿਸ ਕਾਰਨ ਕਾਫੀ ਪਿੰਡਾਂ, ਫਸਲਾਂ ਅਤੇ ਘਰਾਂ ਦਾ ਨੁਕਸਾਨ ਹੋ ਗਿਆ ਸੀ। ਪੰਜਾਬ ਸਰਕਾਰ ਨੇ ਇਹਨਾਂ ਸਾਰੇ ਇਲਾਕਿਆਂ ਦੇ ਲਈ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ ਤੇ ਉਸ ਕੜੀ ਤਹਿਤ ਆਮ ਆਦਮੀ ਪਾਰਟੀ ਪੰਜਾਬ ਦੇ ਉਪ ਪ੍ਰਧਾਨ ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਬੇਟ ਏਰੀਏ ਦੇ ਇਲਾਕੇ ਲੋਕਾਂ ਨੂੰ 88 ਲੱਖ ਦੇ ਚੈੱਕ ਦਿੱਤੇ ਗਏ ਅਤੇ ਉਹਨਾਂ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੀ ਪਾਈ ਪਾਈ ਦੇਵੇਗੀ ਜਿਨ੍ਹਾਂ ਦਾ ਹੜ੍ਹ ਕਾਰਨ ਨੁਕਸਾਨ ਹੋਇਆ ਸੀ।
ਪੰਜਾਬ ਸਰਕਾਰ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ, ਕਿਉਂਕਿ ਸਤੰਬਰ ਅਗਸਤ ਦੇ ਮਹੀਨੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਸੀ। ਖਾਸ ਕਰਕੇ ਪੰਜਾਬ ਦੇ 23 ਜ਼ਿਲ੍ਹੇ ਜਿਹੜੇ ਸੀਗੇ, ਉਹ ਹੜ੍ਹਾਂ ਦੀ ਲਪੇਟ ਵਿੱਚ ਆਏ ਸਨ। ਉਹਨਾਂ ਵਿੱਚ ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਪੂਰਾ ਇਲਾਕਾ ਸੀਗਾ, ਖਾਸ ਕਰਕੇ ਬੇਟ ਏਰੀਆ ਦਾ ਇਲਾਕਾ, ਜਿੱਥੇ ਕਿ ਬਹੁਤ ਸਾਰੇ ਕਿਸਾਨਾਂ ਦੇ, ਲੋਕਾਂ ਦੇ ਘਰ ਜਿਹੜੇ ਪਾਣੀ ਦੀ ਲਪੇਟ 'ਚ ਆ ਗਏ ਸਨ। ਪੰਜਾਬ ਸਰਕਾਰ ਨੇ ਇਹ ਸਾਰੀ ਰਾਹਤ ਹੁਣ ਦਿੱਤੀ ਹੈ, ਕਿਉਂਕਿ ਉਹਨਾਂ ਲੋਕਾਂ ਨੂੰ, ਕਿਉਂਕਿ ਜਿਨ੍ਹਾਂ ਦਾ ਸਭ ਕੁਝ ਜਿਹੜਾ ਉਹ ਪਾਣੀ ਨੇ ਫਸਲ ਦਾ ਜਾਂ ਘਰਾਂ ਦਾ ਜਿਹੜਾ ਨੁਕਸਾਨ ਕੀਤਾ ਸੀ, ਮੁਆਵਜ਼ੇ ਦਾ ਐਲਾਨ ਕੀਤਾ ਸੀ। ਅੱਜ ਉਹ ਫਿਰ ਦੁਬਾਰਾ ਜਿਹੜਾ ਆ ਮੁਆਵਜ਼ਾ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਕਾਫੀ ਕਰੋੜਾਂ ਰੁਪਏ ਦਿੱਤੇ ਗਏ ਆ, ਜਿਹੜੇ ਬਾਕੀ ਰਹਿੰਦੇ ਸੀ ਉਹ ਵੀ ਦਿੱਤੇ ਗਏ ਆ। ਸਾਡੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਉਪ ਪ੍ਰਧਾਨ ਤੇ ਵਿਧਾਇਕ ਰਾਜਾ ਜੀ ਆ, ਜਿਨ੍ਹਾਂ ਨੇ ਇਸ ਇਲਾਕੇ ਨੂੰ ਅੱਜ 80 ਲੱਖ ਤੋਂ ਉੱਪਰ ਜਿਹੜੇ ਆ ਚੈੱਕ ਵੰਡੇ ਹਨ। ਗੱਲਬਾਤ ਕਰਦੇ ਆ। ਸਰ, ਜਿਹੜੇ ਆ ਤੁਸੀਂ ਚੈੱਕ ਦਿੱਤੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਔਰ ਇਲਾਕੇ ਵੱਲੋਂ, ਮੇਰੇ ਵੱਲੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਦੀ ਸੋਚ ਸਦਕਾ ਜੋ ਕਿਹਾ ਉਹ ਕੀਤਾ, ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਔਰ ਇੰਨੀ ਫਾਸਟ ਤਾਂ ਇੰਨੇ ਪੈਸੇ ਖਰਾਬੇ ਦੇ ਪੂਰੇ ਹਿੰਦੁਸਤਾਨ 'ਚ ਨਹੀਂ ਕਿਸੇ ਨੂੰ ਮਿਲੇ ਜਿੰਨੇ ਮਾਨ ਸਾਹਿਬ ਨੇ ਪੰਜਾਬ ਨੂੰ ਦਵਾਏ ਆ। ਤਾਂ ਵਧਾਈ ਦੇ ਪਾਤਰ ਆ। ਔਰ ਨਾਲ ਹੀ ਅੱਜ 15 ਤਾਂ ਘਰ ਸੀਗੇ ਜਿਨ੍ਹਾਂ ਦਾ 18 ਲੱਖ ਰੁਪਈਆ ਸੀ, ਉਹ ਅਸੀਂ ਇਸ਼ੂ ਕੀਤੇ ਆ ਔਰ ਉਹਦੇ ਨਾਲ ਪਿੰਡਾਂ ਦੇ ਵਿਕਾਸ ਕਾਰਜਾਂ ਲਈ 88 ਲੱਖ ਰੁਪਈਆ ਸੀਗਾ, ਉਹ ਅਸੀਂ ਜਿਹੜੇ ਆ ਸੈਂਕਸ਼ਨ ਲੈਟਰ ਦਿੱਤੇ ਗਏ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਜੋ ਵੀ ਪਿੰਡਾਂ ਦੀਆਂ ਡਿਮਾਂਡਾਂ ਆ, ਉਹ ਸਾਡੇ ਕੋਲ ਆ। ਜਿਸ ਜਿਸ ਤਰੀਕੇ ਨਾਲ ਚੈੱਕ ਆਉਣਗੇ, ਇਦਾਂ ਹੀ ਸਰਪੰਚ ਪੰਚਾਂ ਨੂੰ ਬੁਲਾ ਕੇ ਇੱਕ ਜਗ੍ਹਾ ਤੇ ਸਾਰਿਆਂ ਨੂੰ ਇਸ਼ੂ ਕੀਤੇ ਜਾਣਗੇ ਔਰ ਕੋਈ ਵੀ ਘਾਬਰਨੇ ਦੀ ਗੱਲ ਨਹੀਂ। ਰੋਡਾਂ ਵੀ ਬਣ ਰਹੀਆਂ, ਹੈਲਥ ਸੈਂਟਰ ਵੀ ਬਣ ਰਹੇ ਆ, ਪਿੰਡਾਂ 'ਚ ਖੇਡ ਪਾਰਕਾਂ ਵੀ ਬਣ ਰਹੀਆਂ, ਖੇਡ ਗਰਾਊਂਡਾਂ ਵੀ ਬਣ ਰਹੀਆਂ ਆ ਔਰ ਜੋ ਜੋ ਵੀ ਸੀ ਛੱਪੜਾਂ ਦਾ ਕੰਮ ਹੈ, ਉਹ ਵੀ ਚੱਲ ਰਿਹਾ, ਸੀਵਰੇਜ ਦਾ ਵੀ ਕੰਮ ਚੱਲ ਰਿਹਾ ਆ। ਆਉਣ ਵਾਲੇ ਤੁਸੀਂ ਦੇਖਿਓ, ਜੁਲਾਈ ਤੋਂ ਪਹਿਲਾਂ ਪਹਿਲਾਂ ਸਾਰੇ ਪਿੰਡ ਅਸੀਂ ਮੁਕੰਮਲ ਕਰਨੇ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਅਸੀਂ ਕਿਸਾਨਾਂ ਨਾਲ ਜਾ ਕੇ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕਿ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ 5 ਤੋਂ 10,000 ਦਾ ਮੁਆਵਜ਼ਾ ਦਿੱਤਾ ਸੀ, ਤੁਸੀਂ ਐਤਕੀ 20,000 ਦਿੱਤਾ, ਕੀ ਦੇਖ ਕੇ ਦਿੱਤਾ?
ਨਹੀਂ, ਕਿਸਾਨਾਂ ਦੀ ਲੋੜ ਸੀ। 20,000 ਨਾਲ ਵੀ ਉਹਨਾਂ ਦਾ, ਜੇ ਆਪਾਂ ਕਹੀਏ ਨਾ ਕਿਸਾਨ ਦਾ ਘਰ ਪੂਰਾ ਹੋ ਗਿਆ, ਨਹੀਂ, ਅਸੀਂ ਤਾਂ ਉਹ ਕੀ ਆ ਵੀ ਜ਼ਖਮ ਹੋ ਗਿਆ, ਉਹਨੂੰ ਠੀਕ ਕਰਨੇ ਲਈ ਦਵਾਈ, ਮਲ੍ਹਮ ਪੱਟੀ, ਉਹ ਕੀ ਆ, ਉਹ ਅਸੀਂ ਕੀਤਾ, ਕਿਉਂਕਿ ਸਾਡਾ ਹੀ ਪੰਜਾਬ ਆ, ਸਾਡੇ ਹੀ ਲੋਕ ਆ, ਸਾਡੇ ਹੀ ਭੈਣ ਭਰਾ ਆ, ਤਾਏ, ਚਾਚੇ, ਭੂਆ, ਫੁੱਫੜ। ਅਸੀਂ ਜਿੰਨਾ ਵੀ ਵੱਧ ਤੋਂ ਵੱਧ, ਕੀ ਕਹਿੰਦੇ ਹੁੰਦੇ, ਕਹਿੰਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਣਾ ਚਾਹੀਦਾ। ਤੇ ਗਰੀਬ ਜਿਹੜਾ ਬੰਦਾ ਹੁੰਦਾ, ਜੇ ਬਿਮਾਰ ਹੋਵੇ, ਪਿੰਡ ਦਾ ਸਰਪੰਚ ਹੀ ਉਹਦੇ ਘਰ ਚੱਲ ਜਾਏ ਨਾ ਉਹਦਾ ਹਾਲ ਪੁੱਛਣ, ਉਹ ਉੱਠ ਕੇ ਬਹਿ ਜਾਂਦਾ, ਅੱਧਾ ਠੀਕ ਹੋ ਜਾਂਦਾ, ਇੰਨਾ ਮਾਣ ਹੁੰਦਾ ਹੈ। ਗੱਲ ਇਹ ਆ ਵੀ ਇਹ ਲੋਕਾਂ ਨੂੰ ਇੱਕ ਤਾਂ ਜ਼ਰੂਰ ਆ ਕਿ ਸਰਕਾਰ ਨਾਲ ਖੜੀ ਆ, 100% ਖੜੀ ਆ। ਆਉਣ ਵਾਲੇ ਸਮੇਂ 'ਚ ਵੀ ਖੜਾਂਗੇ, ਪਹਿਲਾਂ ਵੀ ਖੜੇ ਰਹੇ ਆ। ਕਾਰਨ ਆ ਕਿ ਹੱਲੇ ਜੇ ਸਾਨੂੰ ਕਿਤੇ ਸੈਂਟਰ ਸਰਕਾਰ, ਮੋਦੀ ਸਰਕਾਰ ਸਾਡਾ ਮੰਡੀਆਂ ਦਾ ਪੈਸਾ, ਜੋ ਸਾਡੇ ਪੰਜਾਬ ਦੇ ਫੰਡ ਆ, ਅੱਜ ਸਾਨੂੰ ਰਿਲੀਜ਼ ਕਰਦਾ ਹੈ, ਮੈਂ ਕਿਹਾ ਇਹ ਧੋਣੇ ਧੋ ਦਈਏ ਪੰਜਾਬ ਦੇ। ਆਹ 1600 ਕਰੋੜ ਬੋਲਿਆ ਸੀ, ਉਹ ਵੀ ਦੇਣ ਦੇ ਨਾਂ ਨਹੀਂ, ਹੱਲੇ ਵਿੱਚੇ ਧੰਨ ਪਟੱਕੇ ਕਰੀ ਜਾਂਦੇ ਆ। ਫਿਰ ਵੀ ਅਸੀਂ ਲੋਕਾਂ ਨੂੰ ਜਿੰਨਾ ਕਰ ਸਕਦੇ ਸੀ, ਆਪਣੇ ਵੱਲੋਂ ਵੱਧ ਤੋਂ ਵੱਧ ਕਰਨੇ ਦੀ ਕੋਸ਼ਿਸ਼ ਕੀਤੀ ਹੈ। ਹੜ੍ਹ ਆਏ ਆ, ਕੋਈ ਵੀ ਆ ਮਸਲਾ, ਹਰੇਕ ਸਾਡਾ ਬਲਾਕ ਪ੍ਰਧਾਨ ਤੋਂ ਲੈ ਕੇ ਮੰਤਰੀ ਤੱਕ ਮਾਨ ਸਾਹਿਬ ਨੇ ਹੜ੍ਹਾਂ ਦੇ ਵਿੱਚ ਵੜਦੇ, ਪਰਿਵਾਰਾਂ ਨਾਲ ਖੜ ਜਾਓ ਜਾ ਕੇ। ਯੂਨੀਵਰਸਿਟੀ ਦਾ ਇਸ਼ੂ ਚੱਲਦਾ ਆ, ਯੂਨੀਵਰਸਿਟੀ ਵਿੱਚ ਸਾਡੇ ਐਮਪੀ ਉਸ ਏਰੀਏ ਦੇ ਨਾਲ ਸਾਡੇ ਹੋਰ ਵਿਧਾਇਕ, ਉੱਥੇ ਵੀ ਅਸੀਂ ਗਏ ਆ, ਉਹਦੀ ਵੀ ਅਸੀਂ ਸਖਤ ਨਿੰਦਾ ਕਰਦੇ ਆ। ਪਰ ਜਿਹੜੀ ਹਕੂਮਤ ਇਹ ਕੰਮ ਕਰ ਰਹੀ ਆ, ਉਹਨੂੰ ਥੋੜਾ ਜਿਹਾ ਪੰਜਾਬੀਆਂ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ। ਪਿਆਰ ਨਾਲ ਸਾਨੂੰ ਵੱਢ ਲਿਓ, ਪਰ ਜੇ ਤੁਸੀਂ ਕਹੋਗੇ ਆਕੜ ਨਾਲ, ਆਕੜ ਨਾਲ ਤਾਂ 1 ਇੰਚ 'ਚ ਅਸੀਂ ਪੈਰ ਰੱਖਣ ਦੀ ਵੀ ਪਰਮਿਸ਼ਨ ਨਹੀਂ ਦੇਵਾਂਗੇ। ਇਸ ਕਰਕੇ ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ ਆ, ਤਾਂ ਪੰਜਾਬ ਦੀ ਹੀ ਰਹਿਣੀ ਆ, ਤਾਂ ਪੰਜਾਬ ਦੀ ਸੀ, ਤਾਂ ਪੰਜਾਬ ਦੀ ਹੈ, ਤਾਂ ਪੰਜਾਬ ਦੀ ਰਹੂ। ਤਾਂ ਮੈਂ ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਦਿੰਦਾ, 21 ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਅਨੰਦਪੁਰ ਸਾਹਿਬ ਜਾ ਰਹੀ ਹੈ ਸਰਕਾਰ। ਉਹਦੇ ਲਈ ਵੱਖ-ਵੱਖ ਦਿਸ਼ਾ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਹੋ ਕੇ ਸੰਗਤਾਂ ਅਨੰਦਪੁਰ ਸਾਹਿਬ ਪਹੁੰਚ ਰਹੀਆਂ। ਤਾਂ ਉਸ ਆੜ ਦੇ ਵਿੱਚ ਸਾਡੇ ਵੀ ਜੰਮੂ ਕਸ਼ਮੀਰ ਚੋਂ ਜਿਹੜਾ ਨਗਰ ਕੀਰਤਨ ਆਉਣਾ ਆ, ਪਠਾਨਕੋਟ, ਮੁਕੇਰੀਆਂ, ਦਸੂਹਾ, ਗੜ੍ਹਦੀਵਾਲਾ, ਹੁਸ਼ਿਆਰਪੁਰ ਹੁੰਦਾ ਹੋਇਆ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਪਹੁੰਚਣਾ। ਤੇ 21 ਤਰੀਕ ਸ਼ਾਮ ਨੂੰ ਮੇਰੀ ਹਰੇਕ ਗੁਰੂ ਨਾਲ ਪਿਆਰ ਕਰਨ ਵਾਲਿਆਂ ਦੀ ਬੇਨਤੀ ਹੈ ਕਿ 21 ਤਰੀਕ ਨੂੰ ਆਪਾਂ ਖਾਲਸਾ ਕਾਲਜ ਗੜ੍ਹਦੀਵਾਲੇ ਦੇ ਲਾਗੇ ਖੜ ਕੇ ਕੀਰਤਨ ਨੂੰ ਜੀ ਆਇਆਂ ਕਹਿਣਾ, ਸਵਾਗਤ ਕਰਨਾ ਔਰ ਨਾਲ ਉਹਨਾਂ ਨੂੰ ਲੈ ਕੇ ਮੁੜ ਕੇ ਰਾਮਪੁਰ ਖੇੜੇ ਮਹਾਂਪੁਰਖਾਂ ਬਾਬਾ ਹਰਨਾਮ ਸਿੰਘ ਜੀ ਦੇ ਅਸਥਾਨ ਤੇ ਅੱਜ ਦੇ ਮੌਕੇ ਤੇ ਸੰਤ ਸੇਵਾ ਸਿੰਘ ਜੀ ਉੱਥੇ ਸੇਵਾ ਕਰ ਰਹੇ ਆ, ਤਾਂ ਉਹਨਾਂ ਦੇ ਸਥਾਨ ਤੇ ਰਾਤ ਸਟੇ ਹੋਣਾ ਆ। ਤਾਂ ਦੂਏ ਦਿਨ ਉੱਥੋਂ 7 ਵਜੇ ਚੱਲੇ ਅਸੀਂ ਅਨੰਦਪੁਰ ਸਾਹਿਬ ਨੂੰ ਪਹੁੰਚਣਾ। ਤਾਂ ਹਰੇਕ ਸੰਗਤ ਨੂੰ ਮੇਰੀ ਬੇਨਤੀ ਹੈ ਕਿ 21 ਤਰੀਕ ਸ਼ਾਮ ਨੂੰ 6, 5 ਤੋਂ 6 ਦੇ ਵਿੱਚ ਖਾਲਸਾ ਕਾਲਜ ਦੇ ਲਾਗੇ ਜ਼ਰੂਰ ਪਹੁੰਚੋ। ਮੈਂ ਆਪਣੇ ਫੇਸਬੁੱਕ ਤੋਂ ਵੀ ਟਾਈਮ ਜਿਹੜਾ ਹੈ ਕਰੰਟ ਇਸ਼ੂ ਕਰ ਦਿਆਂਗਾ, ਦੱਸ ਦਊਂਗਾ ਕਿੰਨੇ ਵਜੇ ਤੱਕ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ।
ਤੁਸੀਂ ਦੇਖਿਆ ਕਿ ਐਮਐਲਏ ਜਸਵੀਰ ਸਿੰਘ ਰਾਜਾ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ 88 ਲੱਖ ਦੇ ਜਿਹੜੇ ਚੈੱਕ ਆ ਉਹ ਕਿਸਾਨਾਂ ਨੂੰ ਦਿੱਤੇ ਗਏ ਹਨ, ਕਿਉਂਕਿ ਇਹ ਜੋ ਕਿਸਾਨ ਸੀ ਹੜ੍ਹ ਪੀੜਤ ਸਨ, ਜਿਸ ਕਰਕੇ ਮੁਆਵਜ਼ਾ ਦਿੱਤਾ ਗਿਆ ਹੈ। ਜਿਹੜੇ ਬਾਕੀ ਰਹਿ ਗਏ ਆ ਉਹ ਵੀ ਹੌਲੀ ਹੌਲੀ ਸਰਕਾਰ ਇਸ਼ੂ ਕਰਦੀ ਜਾ ਰਹੀ ਹੈ। ਕੈਮਰਾਮੈਨ ਸਾਹਿਬ ਸਿੰਘ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ, ਪਿੰਡ ਜਲਾਲਪੁਰ।
ਸੋ ਅੱਗੇ ਵਧਦੇ ਹਾਂ। ਲੁਧਿਆਣਾ ਸ਼ਹਿਰ ਦੇ ਵਿਅਸਤ ਦੁੱਗਰੀ ਰੋਡ ਤੇ ਜਵੱਦੀ ਖੇਤਰ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ।